ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਲਾਅ ਐਂਡ ਆਰਡਰ ਤੇ ਫਿਰ ਇੱਕ ਵਾਰ ਨਿਸ਼ਾਨੀਆ ਸਵਾਲ ਖੜ੍ਹੇ ਹੋ ਗਏ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ। ਚਾਹੇ ਮਾਮਲਾ ਹੋਵੇ ਕਰਨਲ ਬਾਠ ਵਾਲਾ, ਚਾਹੇ ਮਾਮਲਾ ਹੋਵੇ ਹਲਕਾ ਬਟਾਲੇ ਵਾਲਾ ਤੇ ਚਾਹੇ ਮਾਮਲਾ ਹੋਵੇ ਕੱਲ੍ਹ ਜਿਹੜਾ ਵੱਡਾ ਹਾਦਸਾ ਵਾਪਰਿਆ ਹੈ। ਪੰਜਾਬ ਦਾ ਗ੍ਰਹਿ ਮੰਤਰਾਲਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਹੈ। ਇੱਕ ਪਾਸੇ ਨਸ਼ੇ ਨੂੰ ਨੱਥ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਬੜੇ ਵੱਡੇ ਅਹਿਮ ਕਦਮ ਚੁੱਕੇ ਜਾ ਰਹੇ ਨੇ, ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਜੇ ਗੱਲ ਕਰੀਏ ਇਸ ਮੁਲਜ਼ਮ ਦੀ, ਜਿਹੜਾ ਇੱਕ ਨਵਾਂ ਮੋੜ ਆਇਆ ਹੈ, ਜੇ ਡੈਥ ਹੋਈ ਸੀ ਕੱਲ੍ਹ, ਯਾਨੀ ਕਿ ASI ਦੀ ਰਿਵਾਲਵਰ ਕੱਢ ਕੇ ਉਸ ਨੂੰ ਗੋਲੀ ਮਾਰ ਦੇਣਾ, ਇਹ ਬੜੀ ਵੱਡੀ ਇੱਕ ਮੰਦਭਾਗੀ ਘਟਨਾ ਹੈ। ਆਖਰਕਾਰ ਉਹ ਮੁਲਜ਼ਮ ਗ੍ਰਿਫਤਾਰ ਕਿਉਂ ਨਹੀਂ ਕੀਤੇ ਜਾ ਰਹੇ? ਕੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੱਥ ਹੈ ਉਹਨਾਂ ਦੋਸ਼ੀਆਂ ਤੇ ਜਿਨ੍ਹਾਂ ਨੇ ਹਮਲਾ ਕੀਤਾ ਹੈ? ਇੱਕ ਕਾਂਸਟੇਬਲ ਦੀ ਬਾਂਹ ਟੁੱਟੀ ਹੈ, ਹੌਲਦਾਰ ਦੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਸਬ ਇੰਸਪੈਕਟਰ ਦੇ ਕਤਲ ਦੀ ਖਬਰ ਸਵੇਰ ਦੀ ਚਰਚਾ ਹੈ, ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਸ ਤੇ ਗੋਲੀ ਚਲਾਉਣ ਵਾਲਾ ਝਾੜੂ ਦਾ ਸਰਪੰਚ MLA Manjinder Singh Lalpura ਦਾ ਕਰੀਬੀ ਦੱਸਿਆ ਜਾ ਰਿਹਾ ਹੈ। ਕੁਲਦੀਪ ਸਰਪੰਚ ਦੀਆਂ ਕਈ ਫੋਟੋਆਂ ਲਾਲਪੁਰੇ ਨਾਲ ਸਾਹਮਣੇ ਵੀ ਆਈਆਂ ਹਨ। ਸਰਪੰਚ ਕਈ ਫੋਟੋਆਂ ਲਾਲਪੁਰੇ ਨਾਲ ਸਾਹਮਣੇ ਵੀ ਆਈਆਂ ਹਨ। ਇਹ ਉਹੀ ਲਾਲਪੁਰ ਹੈ ਜਿਸ ਦਾ ਰਿਸ਼ਤੇਦਾਰ ਗੈਰ ਕਾਨੂੰਨੀ ਮਾਈਨਿੰਗ ਕਰਦਾ ਫੜਿਆ ਗਿਆ ਸੀ। ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ MLA ਦੇ ਪ੍ਰੈਸ਼ਰ ਕਰਕੇ ਹੀ ਪੁਲਿਸ ਨੇ ਅਜੇ ਤੱਕ ਕੋਈ FIR ਦੀ ਕਾਪੀ ਬਾਹਰ ਨਹੀਂ ਕੱਢੀ। ਮੁੱਖ ਮੰਤਰੀ ਸਾਹਿਬ ਮੁਆਵਜ਼ੇ ਵਾਲੀ ਪੋਸਟ 'ਚ ਝਾੜੂ ਸਰਪੰਚ ਜਾਂ ਨਾਂ ਲੈਣ ਤੋਂ ਗੁਰੇਜ਼ ਕਰ ਗਏ। ਸਰਪੰਚ ਦੀ ਪਹੁੰਚ ਚੰਗੀ ਹੋਈ ਹੋਣੀ ਹੈ, ਜਿਹੜਾ ਮੌਕੇ ਤੇ DSP, inspector ਤੇ ਪੁਲਿਸ ਅਥਾਰਟੀ ਹੋਣ ਦੇ ਬਾਵਜੂਦ ਵੀ ਸਬ ਇੰਸਪੈਕਟਰ ਕਤਲ ਕਰ ਗਿਆ ਅਤੇ ਫੜਿਆ ਕਿਸੇ ਵੀ ਨਹੀਂ। ਯਾਨੀ ਕਿ ਐਟ ਲੀਸਟ ਇਸ ਮੁਲਜ਼ਮ ਨੂੰ ਅਫਸਰਾਂ ਦੇ ਦੁਆਰਾ ਫੜ ਤੇ ਲੈਣਾ ਚਾਹੀਦਾ ਸੀ। ਆਖਰਕਾਰ ਮਾਜਰਾ ਕੀ ਹੈ? ਪੰਜਾਬ ਸਰਕਾਰ ਉੱਤੇ ਨਿਸ਼ਾਨੀਆਂ ਸਵਾਲ ਫਿਰ ਤੋਂ ਦੁਬਾਰਾ ਖੜ੍ਹੇ ਹੋ ਗਏ ਨੇ, ਖਾਸ ਕਰਕੇ ਇਸ ਮਾਮਲੇ ਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ। ਕਿਤੇ ਪੰਜਾਬ ਪੁਲਿਸ ਲੋਕਾਂ ਨਾਲ ਧੱਕਾ ਕਰ ਰਹੀ ਹੈ? ਇੱਥੇ ਧੱਕਾ ਨਹੀਂ ਕੀਤਾ, ਇੱਥੇ ਤਾਂ ਮੁਲਜ਼ਮ ਨੇ ਪੰਜਾਬ ਪੁਲਿਸ ਦੇ ਮੌਜੂਦਾ ASI ਨੂੰ ਜਿਹੜਾ ਹੈ ਮਾਰ ਦਿੱਤਾ। ਹਾਲਾਂਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਲਾਨ ਕੀਤਾ ਗਿਆ ਹੈ ਕਿ 2 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਇੰਸਪੈਕਟਰ ਦੇ ਘਰ ਵਾਲਿਆਂ ਨੂੰ ਦਿੱਤੀ ਜਾਵੇਗੀ। ਉਹਨਾਂ ਨੇ 2 ਕਰੋੜ ਰੁਪਈਆ ਕੀ ਕਰਨਾ, ਉਹਨਾਂ ਦਾ ਪਰਿਵਾਰ ਦਾ ਮੈਂਬਰ ਹੀ ਇਸ ਦੁਨੀਆ ਤੋਂ ਚਲਾ ਗਿਆ, ਉਹ ਵੀ ਉਸ ਦੀ ਪਿਸਤੌਲ ਦੇ ਨਾਲ ਗੋਲੀ ਮਾਰੀ ਗਈ ASI ਨੂੰ। ਆਖਰਕਾਰ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼ਿਕੰਜਾ ਕੱਸਣਾ ਪਵੇਗਾ ਇਹੋ ਜਿਹੇ ਮੁਲਜ਼ਮਾਂ ਤੇ। ਹਾਲਾਂਕਿ ਦੱਸਿਆ ਜਾ ਰਿਹਾ ਹੈ, ਇਹ ਪ੍ਰੈਸ਼ਰ ਪਾਉਣ ਤੇ ਹਲਕਾ ਵਾਸੀਆਂ ਵੱਲੋਂ 40 ਤੋਂ 50 ਬੰਦੇ ਜਿਹੜੇ ਨੇ, ਉਹਨਾਂ ਉੱਤੇ FIR ਦਰਜ ਕਰ ਲਈ ਹੈ। ਲੇਕਿਨ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਸਰਪੰਚ ਹੈ ਕੁਲਦੀਪ ਸਿੰਘ, ਉਹਦਾ ਨਾਮ ਨਹੀਂ ਲਿਆ, ਨਾ ਤਾਂ ਲਾਲਪੁਰੇ ਨੇ ਲਿਆ, ਨਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲਿਆ, ਨਾ ਉੱਥੋਂ ਦੇ ਸਮੁੱਚੇ ਪ੍ਰਸ਼ਾਸਨ ਨੇ ਲਿਆ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੁੱਖ ਮੰਤਰੀ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਸਾਡਾ ਨਾਮ ਬਦਨਾਮ ਹੋਵੇਗਾ, ਬਸ ਜਿਹੜੀ ਬਣਦੀ ਕਾਰਵਾਈ ਕਰੋ। ਲੇਕਿਨ ਜਿਹੜਾ ਕੁਲਦੀਪ ਸਿੰਘ ਸਰਪੰਚ ਹੈ, ਜਿਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਸ ਦਾ ਨਾਮ ਪੰਜਾਬ ਪੁਲਿਸ ਲੈਣ ਅਤੇ ਜਿਹੜਾ ਹੈ ਸੂਬੇ ਦੀ ਸਰਕਾਰ ਲੈਣ ਤੋਂ ਗੁਰੇਜ਼ ਕਰ ਰਹੀ ਹੈ। ਧੰਨਵਾਦ।